ਸ਼ੇਖ ਦੌਲਤ ਦੀ ਧਰਤੀ ਦਾ ਜੰਪਲ ਨੌਜਵਾਨ ਏ, ਅੱਜ ਰਸੂਲਪੁਰੀਆ ਬਣ ਕੇ ਖੇਡਦਾ, ਕੀ ਰੰਗ ਲਿਆਵੇਗਾ? ਸਮਾਲਸਰੀਆ ਨੌਜਵਾਨ ਦੇ ਨਾਲ ਹੱਥ ਜੋੜੀਆਂ ਹੋ ਗਈਆਂ ਨੇ। ਜੂਏ ਵਰਗੀ ਖੇਡ ਨਹੀਂ ਜੇ ਵਿੱਚ ਹਾਰ ਨਾ ਹੋਵੇ, ਕਬੱਡੀ ਵਰਗੀ ਖੇਡ ਨਹੀਂ ਜੇ ਵਿੱਚ ਤਕਰਾਰ ਨਾ ਹੋਵੇ।
ਇੱਕ ਕਰਾ ਦੋ, ਚਲਾਓ ਮੈਚ।
ਚੱਲ ਬਈ, ਕਾਲਾ ਨੌਜਵਾਨ, ਕਾਂਤਾ ਨੌਜਵਾਨ ਕਬੱਡੀ ਕਰਦਾ ਹੈ। ਰਸੂਲਪੁਰ ਵੱਲੋਂ ਨੌਜਵਾਨ ਦੀ ਪਾਈ ਹੋਈ ਕਬੱਡੀ ਏ। ਉਧਰ ਸਮਾਲਸਰੀਏ ਨੌਜਵਾਨ ਕੀ ਰੰਗ ਲਿਆਉਂਦੇ ਨੇ, ਇਸ ਕਾਂਤੇ ਨੂੰ ਡੱਕ ਪਾਉਣਗੇ, ਰੱਖ ਪਾਉਣਗੇ? ਲਤਾਲਾ ਅਕੈਡਮੀ ਕੰਗੂੜਾ ਦਾ ਹੋਣਹਾਰ ਜਾਫੀ ਨੌਜਵਾਨ ਏ, ਕੀ ਰੰਗ ਲਿਆਵੇਗਾ? ਤੇ ਉਧਰ ਅੰਕ ਇਸ ਕਾਂਤੇ ਨੌਜਵਾਨ ਰਸੂਲਪੁਰ ਵਾਲੇ ਦੇ ਖਾਤੇ ਦੇ ਵਿੱਚ, ਵਿਸਲ ਵੱਜਦੀ ਏ। ਅਗਲਾ ਮੁਕਾਬਲਾ ਹੋਣਾ ਹੈ ਝੋਟਾ ਵਰਸਸ ਚੂੜ ਚੱਕ ਦੀਆਂ ਟੀਮਾਂ ਦੇ ਵਿਚਕਾਰ ਏ। ਤੇ ਚੱਲ ਵੀ ਸ਼ਮਸ਼ੇਰ ਨੌਜਵਾਨ, ਕੇਸਾਧਾਰੀ ਨੌਜਵਾਨ ਕਬੱਡੀ ਕਰਦਾ। ਜਦੋਂ ਕਿਤੇ ਆਈ ਅੱਗੇ ਆਊ ਤੇਰਾ ਖਾਲਸਾ, ਲੱਖਾਂ ਚੋਂ ਪਛਾਣਿਆ ਉਹ ਜਾਊ ਤੇਰਾ ਖਾਲਸਾ। ਉਧਰ ਸ਼ਮਸ਼ੇਰ ਨੌਜਵਾਨ ਜਾਫੀ ਆ ਗਿਆ, ਜੱਸੀ ਨੌਜਵਾਨ ਦੇ ਨਾਲ ਮੁਕਾਬਲਾ ਹੋ ਗਿਆ ਤੇ ਇਧਰ ਤਰਸੇਮ ਵੀ ਭੱਜ ਕੇ ਦੇਖਦਾ ਵੀ ਪੁਆਇੰਟ ਕਾਮਨ ਹੋ ਗਿਆ ਤੇ ਅੰਕ ਸਾਂਝਾ ਹੋ ਗਿਆ। ਚੱਲ ਵੀ ਕਾਕੇ, ਪਾ ਨੌਜਵਾਨਾਂ ਪਟਾਕੇ। ਇਧਰ
ਹਾਂਜੀ ਵੀਰੇ, ਬਹਿ ਜਾਓ ਯਾਰ, ਬਾਕੀ ਖਿਡਾਰੀ ਵੀਰਾਂ ਨੂੰ ਬੇਨਤੀ ਹੈ, ਪਲੀਜ਼ ਬਹਿ ਜਾਓ ਕਿਰਪਾ ਕਰਕੇ, ਦਰਸ਼ਕਾਂ ਨੂੰ ਦਿਖਾਈ ਨਹੀਂ ਦੇ ਰਿਹਾ।
ਲਓ ਜੀ, ਕਾਕਾ ਨੌਜਵਾਨ ਡੀਏਵੀ ਕਾਲਜ ਨਕੋਦਰ ਦਾ ਹੋਣਹਾਰ ਸਟੂਡੈਂਟ ਹੈ, ਸ਼ੇਖ ਦੌਲਤ ਦੀ ਧਰਤੀ ਦਾ ਜੰਪਲ ਨੌਜਵਾਨ ਹੈ, ਅੱਜ ਰਸੂਲਪੁਰੀਆ ਬਣ ਕੇ ਖੇਡਦਾ, ਕੀ ਰੰਗ ਲਿਆਵੇਗਾ? ਉਧਰ ਸਮਾਲਸਰੀਆ ਨੌਜਵਾਨ ਇਸ ਡੱਕਣ ਦੀ ਕੋਸ਼ਿਸ਼ ਕਰਦਾ ਇਸ ਕਾਕੇ ਨੌਜਵਾਨ ਨੂੰ। ਇੱਕ ਕਾਕੇ ਫਤਿਹ ਕਰੀ ਹੈ ਤੇ ਇਹ ਕਾਕਾ ਸ਼ੇਖ ਦੌਲਤ ਵਾਲਾ ਅੱਜ ਰਸੂਲਪੁਰੀਆ ਬਣ ਕੇ ਖੇਡਦਾ ਤੇ ਇਧਰ ਸ਼ਮਸ਼ੇਰ ਨੌਜਵਾਨ ਕਬੱਡੀ ਕਰਦਾ ਤੇ ਹਲਕਾ ਜਿਹਾ ਟੱਚ ਕਾਂਤੇ ਨੌਜਵਾਨ ਨੂੰ ਕਰਕੇ ਭੱਜਦਾ ਤੇ ਇਧਰ ਮੋਟਿਆ ਪੱਟਾਂ ਤੋਂ ਕੈਚ ਕਰਕੇ ਬਹੁਤ ਵਧੀਆ ਮੈਚ ਬਣਾਉਣ ਦੀ ਗੱਲ ਕਰਦਾ ਕਾਂਤਾ ਰਸੂਲਪੁਰੀਆ, ਪਰ ਅੰਕ ਸ਼ਮਸ਼ੇਰ ਨੌਜਵਾਨ ਸਮਾਲਸਰ ਵਾਲੇ ਦੇ ਖਾਤੇ ਦੇ ਵਿੱਚ ਜੁੜਿਆ। ਲੈ ਵੀ ਮਨਜੀਤ ਝਨੇਰ, ਜਿੱਥੇ ਵੀ ਆਵਾਜ਼ ਸੁਣਦਾ ਗਰਾਊਂਡ ਦੇ ਵਿੱਚ ਆ ਜਾ ਵੀਰੇ, ਤੇਰੀ ਸੂਈ ਵੀ ਲੱਗਦਾ 120 ਤੇ ਪਹੁੰਚ ਗਈ ਹੋਊਗੀ ਹੁਣ ਤਾਂ। ਤੇ ਇਧਰ ਕਾਕੇ ਨੌਜਵਾਨ ਦੀ ਕਬੱਡੀ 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 ਕਰਦਾ ਹੈ, ਗਲ ਦੇ ਵਿੱਚ ਗਾਨੀ ਏ ਇਸ ਕਾਕੇ ਨੌਜਵਾਨ ਦੇ, ਹੱਥ ਜਵਾਨੀ ਏ, ਕਿਸੇ ਸਾਥ ਤੋਂ ਤਵੀਤ ਕਰਾ ਦੇਵੇ, ਨਜ਼ਰਾਂ ਨੇ ਖਾ ਲਈ ਮਿੱਤਰਾ। ਤੇ ਇਧਰ ਕਾਕਾ ਦੇਖਣਾ ਕਿਹਦੇ ਨਾਲ ਪਾਉਂਦਾ ਪਟਾਕਾ। ਉਧਰ ਹਲਕਾ ਜਿਹਾ ਟੱਚ ਸਮਾਲਸਰੀ ਨੌਜਵਾਨ ਦੇ ਨਾਲ ਹੱਥ ਜੋੜੀਆਂ ਹੋ ਗਈਆਂ ਨੇ। ਜੂਏ ਵਰਗੀ ਖੇਡ ਨਹੀਂ ਜੇ ਵਿੱਚ ਹਾਰ ਨਾ ਹੋਵੇ, ਕਬੱਡੀ ਵਰਗੀ ਖੇਡ ਨਹੀਂ ਜੇ ਵਿੱਚ ਤਕਰਾਰ ਨਾ ਹੋਵੇ। ਤਕਰਾਰ ਤੋਂ ਬਾਅਦ ਅੰਕ ਇਸ ਕਾਕੇ ਨੌਜਵਾਨ ਰਸੂਲਪੁਰ ਵਾਲੇ ਦੇ ਖਾਤੇ ਦੇ ਵਿੱਚ ਇੱਕ ਹੋਰ ਅੰਕ ਦਾ ਵਾਧਾ ਹੋ ਗਿਆ। ਤੇ ਇਧਰ ਨੌਜਵਾਨ ਨੇ ਕੇਸਾਧਾਰੀ ਨੌਜਵਾਨ ਦੀ ਪਾਈ ਹੋਈ ਕਬੱਡੀ ਸ਼ਮਸ਼ੇਰ ਨੌਜਵਾਨ ਨੇ।
ਹਾਂਜੀ, 10 ਰੁਪਏ ਲੱਗ ਗਏ ਜੀ ਰੇਡਰ ਦੇ ਸਰਦਾਰ ਸਰਪੰਚ ਸਾਹਿਬ ਵੱਲੋਂ ਜੀ। ਹਾਂਜੀ, ਬੈਟ ਰੇਡਰ ਦਾ।
ਪੁਆਇੰਟ ਸ਼ਮਸ਼ੇਰ ਨੌਜਵਾਨ ਦੇ ਖਾਤੇ ਦੇ ਵਿੱਚ। ਹਾਂਜੀ, ਚੂੜ ਚੱਕ ਦੀ ਟੀਮ ਆ ਗਈ ਜੀ, ਹੱਥ ਖੜਾ ਕਰਿਓ। ਦੋਨੇ ਟੀਮਾਂ ਆ ਗਈਆਂ। ਝੋਟਾਂ ਦੀ, ਝੋਟਾਂ ਵਾਲੇ ਠੀਕ ਆ ਜੀ, thank you. ਹਾਜ਼ਰੀ ਲਵਾ ਲਿਆ ਕਰੋ ਵੀਰ ਮੇਰੇ ਮੇਰੇ ਕੋਲੇ, ਤਾਂ ਜੋ ਪਤਾ ਲੱਗ ਜਾਏ ਵੀ ਦੋਨੇ ਟੀਮਾਂ ਪਹੁੰਚ ਚੁੱਕੀਆਂ ਨੇ। ਕੌਂਕੇ ਕਲਾਂ ਵਰਸਸ ਰੌਂਤਾ, ਰੌਂਤਾ ਦੀ ਟੀਮ ਵੀ ਆ ਗਈ।
ਹਾਂਜੀ, ਫੁੱਟਬਾਲ ਦਾ ਮੈਚ ਸਟਾਰਟ ਕਰ ਦਿਓ ਵੀਰੇ, ਸਿੱਧੇ ਫੁੱਟਬਾਲ ਦਾ ਮੈਚ ਸਟਾਰਟ ਕਰ ਲਓ ਯਾਰ।
ਚੱਲ ਵੀ ਕਾਕੇ ਨੌਜਵਾਨ।
ਹਾਂਜੀ, ਇਹਦੇ ਲਾਗੇ 10 ਰੁਪਏ ਸਰਦਾਰ ਕਰਮਜੀਤ ਸਿੰਘ ਜੀ ਕੈਨੇਡੀਅਨ ਵੱਲੋਂ।
ਉਧਰ ਸਾਡੇ NRI ਵੀਰ ਨੋਟਾਂ ਦੀ ਵਰਖਾ ਕਰੀ ਜਾ ਰਹੇ ਨੇ। ਇਧਰ ਕਾਕਾ ਨੌਜਵਾਨ ਨੇ ਕਬੱਡੀ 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 ਕਰਦਾ ਹੋਇਆ ਝਾਂਜਰਾਂ ਵਾਲੇ ਗੇਟੇ ਨੂੰ ਕੈਚ ਕਰਨ ਦੀ ਗੱਲ ਕਰਦਾ ਸਮਾਲਸਰੀਆ ਤੇ ਅੰਕ ਕਾਕੇ ਨੌਜਵਾਨ ਨੇ ਰਸੂਲਪੁਰ ਵਾਲੇ ਦੇ ਖਾਤੇ ਦੇ ਵਿੱਚ
ਹਾਂਜੀ, 20 ਰੁਪਏ ਸਰਦਾਰ ਬਲਵੰਤ ਸਿੰਘ ਜੀ USA ਵੱਲੋਂ।
ਇੱਕ ਹੋਰ ਅੰਕ ਦਾ ਵਾਧਾ ਹੋ ਗਿਆ।
ਹਾਂਜੀ, ਸਾਡੇ ਪਿੰਡ ਤਾਂ ਨੋਟਾਂ ਦਾ ਵੀ ਵਰਦਾ ਜੀ।
ਉਧਰ ਜੱਸੇ ਨੌਜਵਾਨ ਨੇ ਇਸ ਸ਼ਮਸ਼ੇਰ ਨੌਜਵਾਨ ਸਮਾਲਸਰੀਏ ਨੂੰ ਸੋਹਣੀ ਲੋ।
ਵੀਰੇ ਹੈਲੋ। ਹੈਲੋ। ਓ ਬੜੇ ਹਲੀ ਨਿੱਕ ਵੀਰੇ।
ਜਗਰਾਉਂ ਜੇਤੂ ਫੁੱਟਬਾਲ ਚੋਂ। ਇਹਦਾ ਕਮਾਲਪੁਰੇ ਦਾ ਮੈਚ ਆ ਜੀ। ਇਸ ਤੋਂ ਅਗਲਾ ਕਮਾਲਪੁਰੇ ਦਾ ਜਗਰਾਉਂ ਦਾ ਮੈਚ ਆ, ਸੈਮੀਫਾਈਨਲ ਮੈਚ ਜਗਰਾਉਂ ਵਾਸਤੇ ਕਮਾਲਪੁਰਾ।
ਲੈ ਵੀ ਵੀਰ ਮੇਰੇ, ਇਧਰ ਕਾਕੇ ਨੌਜਵਾਨ ਨੇ ਪਾਤਾ ਪਟਾਕਾ, ਸਮਾਲਸਰ ਵਾਲੇ ਨੌਜਵਾਨ ਨੇ ਭੱਜਦਾ ਤੇ ਅੰਕ ਆਪਣੇ ਖਾਤੇ ਦੇ ਵਿੱਚ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਉੱਡ ਜਾਣਾ ਕਬੂਤਰ ਬਣ ਕੇ ਵੀ ਤੇਰੇ ਹੱਥ ਨਹੀਂ ਆਉਣਾ ਤੇ ਅੰਕ ਇਸ ਕਾਕੇ ਰਸੂਲਪੁਰ ਵਾਲੇ ਦੇ ਖਾਤੇ ਦੇ।
ਹਾਂਜੀ, ਬਲਵੰਤ ਸਿੰਘ USA ਵੱਲੋਂ ਇਸ ਰੇਡਰ ਨੂੰ ਜੀ 10 ਰੁਪਏ।
ਓ ਵੀਰੇ ਹੈਲੋ, ਯਾਰ ਦੇਖ ਲਿਆ ਕਰੋ ਮਗਰ।
ਉਧਰ ਇੱਕ ਵਾਰ ਫੇਰ ਸ਼ਮਸ਼ੇਰ ਨੌਜਵਾਨ ਜਕੜਿਆ ਗਿਆ, ਲੱਗਦਾ ਖਿਡਾਰੀ ਦੇ ਚੜ੍ਹਿਆ ਨੌਜਵਾਨ ਹੀ ਤੇ ਅੰਕ ਦੇਖਣਾ ਰਸੂਲਪੁਰ ਵਾਲੇ ਨੌਜਵਾਨ ਦੇ ਖਾਤੇ ਦੇ ਵਿੱਚ ਜੁੜਦਾ ਜਾਂ ਫਿਰ ਸ਼ਮਸ਼ੇਰ ਨੌਜਵਾਨ ਸਮਾਲਸਰੀਆ ਆਪਣੇ ਖਾਤੇ ਦੇ ਵਿੱਚ ਜੁੜਦਾ। ਆਰਮੀ ਵਾਲੇ ਦਿਨ ਯਾਦ ਆ ਗਏ ਨੇ ਤੇ ਕਲਰ ਆ ਗਏ ਨੇ।
ਵਾਹ, ਉਧਰ ਰੈਫਰੀ। ਹਾਂਜੀ, ਇਹ ਜਾਫੀ ਨੂੰ 10 ਰੁਪਏ ਸਰਦਾਰ ਕਰਮਜੀਤ ਕੈਨੇਡੀਅਨ ਵੱਲੋਂ, ਸਰਦਾਰ ਬਲਵੰਤ ਸਿੰਘ USA ਵੱਲੋਂ ਰੈਫਰੀ ਨੂੰ ਵੀ 10 ਰੁਪਏ ਜੀ। ਹਾਂਜੀ, ਸਕੂਲ ਦੇ ਵਿੱਚ ਛੁੱਟੀ ਹੋ ਗਈ, ਆਪੋ ਆਪਣੇ ਝੋਲੇ ਚੱਕ ਲਿਓ ਬੱਚਿਓ ਸਕੂਲ ਦੇ ਵਿੱਚੋਂ। ਫੁੱਟਬਾਲ ਦਾ ਮੈਚ ਸਟਾਰਟ ਕਰ ਲਓ ਵੀ ਤੇ ਫੁੱਟਬਾਲ ਦਾ।
ਕੌਂਕਿਆਂ ਦੀ ਟੀਮ ਆ ਗਈ ਹੈ ਜੀ, ਰੌਂਦੇ ਦੀ ਟੀਮ ਵੀ ਗਰਾਊਂਡ ਦੇ ਪਹੁੰਚ ਚੁੱਕੀ।
ਹਾਂਜੀ, ਵਿੱਚ ਨੋਟਾਂ ਦਾ ਮੀਂਹ ਵਰਦਾ, ਖਿਡਾਰੀਆਂ ਦਾ ਵਰਨਾ ਹੀ ਵਰਨਾ।
ਫੇਰ ਜਾਗੜਿਆ ਗਿਆ ਨੀ ਜੱਟੀ ਜ਼ਰੂਰੀ ਹੈ ਜੱਟਾਂ ਤੋਂ ਤੇ ਲੜਦੀ ਖਾੜਾ ਵੱਟਾਂ ਤੋਂ, ਕੱਖ ਮੋਟਿਆਂ ਪੱਟਾਂ ਤੋਂ, ਮੋਟਿਆਂ ਪੱਟਾਂ ਤੋਂ ਸੋਹਣੀ ਲੋਕ ਲਾਈ ਹੈ ਰਸੂਲਪੁਰ ਵਾਲੇ ਨੌਜਵਾਨ ਨੇ ਇਸ ਸ਼ਮਸ਼ੇਰ ਨੌਜਵਾਨ ਨੂੰ ਤੇ ਅੰਕ ਆਪਣੇ ਖਾਤੇ ਦੇ ਵਿੱਚ ਜੋੜਿਆ। ਚੱਲ ਵੀ ਨੌਜਵਾਨਾਂ ਪਾ ਫਿਰ ਕਬੱਡੀ। ਇਸ ਕਾਕੇ ਨੌਜਵਾਨ ਦੀ ਪਾਈ ਹੋਈ ਕਬੱਡੀ ਤੱਕਦੇ ਆ। DAV college Nakodar ਦਾ ਹੋਣਹਾਰ ਸਟੂਡੈਂਟ ਕੀ ਰੰਗ ਲਿਆਵੇਗਾ ਮਾਂ ਖੇਡ ਕਬੱਡੀ ਦੇ ਵਿੱਚ, ਕੀ ਖੱਟੀਆਂ ਖੱਟ ਕੇ ਜਾਵੇਗਾ ਅੱਜ ਮੱਲੇ ਦੀ ਧਰਤੀ ਦੇ ਉੱਪਰ। ਤੇ ਇਧਰ ਹੱਥ ਜੋੜੀਆਂ ਰਸੂਲਪੁਰ ਵਾਲੇ ਨੌਜਵਾਨ ਦੇ ਨਾਲ ਹੋ ਗਈਆਂ ਨੇ, ਕਦੇ ਧੌਣ ਤੇ ਹੱਥ ਰੱਖਦਾ, ਪੈਂਦੇ ਨੇ ਪਟਾਕੇ, ਕੁੱਟਦੇ ਨੇ ਕਾਕੇ ਤੇ ਪੰਜਾਬ ਦੀ ਜਵਾਨੀ ਦੇ ਸੋਹਣੇ ਮੁਕਾਬਲੇ ਕੀ ਆਖਦਾ ਤੇ ਉਧਰ ਤਕਰਾਰ
ਕਿਵੇਂ ਤੈਨੂੰ? ਹੈਲੋ, ਬਹਿ ਜਾ ਉੱਥੇ ਯਾਰ ਜਾ ਕੇ।
ਹਾਂਜੀ, ਮਹਿੰਦਰ ਸਿੰਘ ਲਿਬੀਆਂ ਵਾਲੇ ਵੱਲੋਂ ਵੀ 10 ਰੁਪਏ।
ਵੀਰ ਮੇਰੇ ਰਸੂਲਪੁਰ ਦੇ ਅੰਕ ਨੇ 10.5 ਤੇ ਸਮਾਲਸਰ ਦੇ ਅੰਕ ਨੇ 3।
ਹਾਂਜੀ, ਅਜੀਤ ਸਿੰਘ ਵੱਲੋਂ 10 ਰੁਪਏ, ਹਰਬੰਸ ਸਿੰਘ ਸਰਪੰਚ ਵੱਲੋਂ 10 ਰੁਪਏ।